ਮੈਂ ਹੱਥ ਜੋੜ ਕੇ ਕਹਿਨੀ ਆਂ ਵੇ ਤੇਰੇ ਪੁੱਤਰਾ ਪੈਰੀਂ ਪੈਨੀ ਆਂ। ਆ ਵੇਖ ਸ਼ਰੀਕੇ ਵਾਲੇ ਵੇ ਤੈਨੂੰ ਵੇਖ ਕੇ ਹੱਸਦੇ ਰਹਿੰਦੇ ਨੇ, ਰਹਿੰਦੇ ਨੇ। ਵੇ ਇੱਕ ਤੇਰੇ ਕਰਕੇ ਵੇ ਪੁੱਤਰਾ, ਇੱਕ ਤੇਰੇ ਕਰਕੇ ਵੇ ਪੁੱਤਰਾ, ਮੈਨੂੰ ਅੰਬਲੀ ਦੀ ਮਾਂ ਕਹਿੰਦੇ ਨੇ। ਇੱਕ ਤੇਰੇ ਕਰਕੇ।
ਨਾਮ ਬਾਬੇ ਰਖਵਾ ਕੇ ਮਾਲਾ ਪਾ ਲੀਆਂ ਤੇ ਮੂੰਹੋਂ ਕਰੀ ਜਾਂਦੇ ਜਾਪ ਨੇ, ਮੂੰਹੋਂ ਕਰੀ ਜਾਂਦੇ ਜਾਪ ਨੇ। ਉਹ ਸਦਾ ਰਹਿੰਦੇ ਬੁਰਿਆਈ ਵੱਲ ਤੱਕਦੇ ਤੇ ਕਹਿੰਦੇ ਰੱਬ ਨਾਲ ਮਲਾਪ ਨੇ, ਰੱਬ ਨਾਲ ਮਲਾਪ ਨੇ। ਸਦਾ ਰਹਿੰਦੇ ਬੁਰਿਆਈ ਵੱਲ ਤੱਕਦੇ ਤੇ ਕਹਿੰਦੇ ਰੱਬ ਨਾਲ ਮਲਾਪ ਨੇ, ਰੱਬ ਨਾਲ ਮਲਾਪ ਨੇ। ਉਹ ਕੁੜੀ ਮਾਪਿਆਂ ਨੇ ਪਾਈ ਝੇਲੀ ਬਾਬੇ ਦੀ, ਪਾਈ ਝੇਲੀ ਬਾਬੇ ਦੀ। ਉਹ ਕੁੜੀ ਮਾਪਿਆਂ ਨੇ ਪਾਈ ਝੇਲੀ ਬਾਬੇ ਦੀ, ਓਸੇ ਨੂੰ ਬਾਬਾ ਕੱਢ ਲੈ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਓਏ ਬੰਦਾ ਕਿਹੜੇ ਰਾਹ ਪੈ ਗਿਆ। ਤੂੰ ਤੇ ਭੇਜਿਆ ਸੀ ਰੱਬਾ ਕਿਹੜੇ ਕੰਮ ਨੂੰ, ਓਏ
ਕਿਹੜੇ ਰਾਹ ਪੈ ਗਿਆ।